ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵੱਖੋ ਵੱਖਰੀ ਚੋਣਾਂ ਲੜਨਗੀਆਂ। ਬੜੇ ਦਿਨਾਂ ਤੋਂ ਇਹ ਚਰਚਾ ਹੋ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਚੱਲ ਰਹੀ ਹੈ ਔਰ ਇਸੇ ਸੰਬੰਧੀ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦਿਨਾਂ ਦੇ ਵਿੱਚ ਗ੍ਰਹਿ ਮੰਤਰੀ ਵੱਲੋਂ ਵੀ ਇਸ ਗੱਲ ਦੀ ਜਿਹੜੀ ਪੁਸ਼ਟੀ ਕੀਤੀ ਗਈ ਕਿ ਨੈਗੋਸ਼ੀਏਸ਼ਨ ਹੋ ਰਹੀ ਹੈ, ਗੱਲਬਾਤ ਚੱਲ ਰਹੀ ਹੈ, ਸਾਡੇ ਕੋਲੇ ਮੈਸੇਜ ਆ ਰਹੇ ਨੇ, ਅਸੀਂ ਵੀ ਬਾਕੀ ਪਾਰਟੀਆਂ ਨਾਲ ਵੀ ਕਰ ਰਹੇ ਹਾਂ। ਸੋ ਅੱਜ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵਿਚਕਾਰ ਗੱਠਜੋੜ ਦੀ ਤਸਵੀਰ ਜਿਹੜੀ ਉਹ ਸਪਸ਼ਟ ਹੋ ਗਈ, ਕਿਉਂਕਿ ਭਾਜਪਾ ਦੇ ਜਿਹੜੇ ਸੂਬਾ ਪ੍ਰਧਾਨ ਹੈ ਸੁਨੀਲ ਜਾਖੜ, ਉਹਨਾਂ ਨੇ ਇਸੇ ਸੰਦਰਭ ਦੇ ਵਿੱਚ ਆਪਣਾ ਜਿਹੜਾ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਆਖਿਆ ਕਿ ਫੈਸਲਾ ਕੀਤਾ ਗਿਆ ਹੈ ਕਿ ਵਰਕਰਾਂ ਤੇ ਨੇਤਾਵਾਂ ਦੀ ਰਾਏ ਹੈ ਕਿ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਦੇ ਉੱਤੇ ਬੀਜੇਪੀ ਇਕੱਲਿਆਂ ਚੋਣਾਂ ਲੜੇ। ਇਸੇ ਸੰਬੰਧੀ ਹੁਣ ਇਹ ਫੈਸਲਾ ਹੋ ਗਿਆ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵੱਖਰੀਆਂ ਆਪਣੇ ਤੌਰ ਦੇ ਉੱਤੇ ਇਕੱਲਿਆਂ ਚੋਣਾਂ ਲੜੇਗਾ ਔਰ ਬੀਜੇਪੀ ਇਕੱਲਿਆਂ ਚੋਣਾਂ ਲੜੇਗੀ। ਦੇਸ਼ ਦੇ ਇਤਿਹਾਸ ਦੇ ਵਿੱਚ ਤੇ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਏਗਾ। ਅਕਸਰ ਹੁੰਦਾ ਹੈ ਕਿ ਦੋ ਪਾਰਟੀਆਂ ਜਿਹੜਾ ਆਹਮੋ ਸਾਹਮਣੇ ਮੁਕਾਬਲਾ ਹੁੰਦਾ, ਲੇਕਿਨ ਇਸ ਵਾਰ ਇਹ ਜਿਹੜਾ ਰੋਚਕ ਹੋਏਗੀ ਚੋਣ ਕਿ ਚਾਰ ਪਾਰਟੀਆਂ ਆਹਮੋ ਸਾਹਮਣੇ ਹੋਣਗੀਆਂ, ਚੌਗੁਣਾ ਜਿਹੜਾ ਨੇ ਆਪਣਾ ਟਕਰਾਅ ਹੋਏਗਾ। ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਔਰ ਬੀਜੇਪੀ। ਬਾਕੀ ਜਿਹੜੀਆਂ ਆਜ਼ਾਦ ਪਾਰਟੀਆਂ ਹੋਣਗੀਆਂ ਉਹ ਵੱਖਰੇ ਚੋਣ ਲੜਨਗੀਆਂ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। ਤੇ ਬਸਪਾ ਨੇ ਵੀ ਹਾਲੇ ਆਪਣੀ ਤਸਵੀਰ ਹੈ ਜਿਹੜੀ ਉਹ ਸਪਸ਼ਟ ਨਹੀਂ ਕੀਤੀ ਕਿ ਉਹਨਾਂ ਦਾ ਅਲਾਇੰਸ ਅਕਾਲੀ ਦਲ ਨਾਲ ਰਹੇਗਾ ਜਾਂ ਨਹੀਂ ਰਹੇਗਾ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਚਰਚਾ ਚੱਲ ਰਹੀ ਸੀ ਕਿ ਜੇ ਬੀਜੇਪੀ ਨਾਲ ਅਕਾਲੀ ਦਲ ਅਲਾਇੰਸ ਕਰਦਾ ਤਾਂ ਬਸਪਾ ਵੱਖਰੇ ਚੋਣਾਂ ਲੜੇਗੀ, ਲੇਕਿਨ ਕੱਲ੍ਹ ਬਸਪਾ ਦੇ ਜਿਹੜੇ ਆਗੂ, ਸੂਬੇ ਦੇ ਆਗੂ ਨੇ, ਉਹਨਾਂ ਦੇ ਬਿਆਨਾਂ ਤੋਂ ਸਪਸ਼ਟ ਹੈ, ਭਾਵੇਂ ਕਿ ਇਹ ਫੈਸਲਾ ਕੁਮਾਰੀ ਮਾਇਆਵਤੀ ਨੇ ਕਰਨਾ ਹੈ, ਬਸਪਾ ਦੀ ਪ੍ਰਧਾਨ ਨੇ, ਲੇਕਿਨ ਉਹਨਾਂ ਦੇ ਬਿਆਨਾਂ ਤੋਂ ਇਹ ਲੱਗਦਾ ਹੈ ਕਿ ਉਹ ਵੀ ਇਕੱਲਿਆਂ ਚੋਣਾਂ ਲੜਨਗੇ। ਅੱਜ ਸੁਨੀਲ ਜਾਖੜ ਬੀਜੇਪੀ ਦੇ ਪ੍ਰਧਾਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਕਾਲੀ ਭਾਜਪਾ ਗੱਠਜੋੜ ਜਿਹੜਾ ਉਹ ਨਹੀਂ ਹੋ ਰਿਹਾ ਔਰ ਇਸ ਤਰ੍ਹਾਂ ਦਾ ਉਹਨਾਂ ਨੇ ਆਖਿਆ ਕਿ ਫੈਸਲਾ ਨੇਤਾਵਾਂ ਦੀ ਰਾਏ ਨਾਲ, ਪਾਰਟੀ ਦੇ ਵਰਕਰਾਂ ਦੀ ਰਾਏ ਨਾਲ ਲਿਆ ਜਾ ਰਿਹਾ ਹੈ। ਹਾਲਾਂਕਿ ਪਹਿਲਾਂ ਜਦੋਂ ਸੁਨੀਲ ਜਾਖੜ ਨੂੰ ਪੁੱਛੀਦਾ ਸੀ ਤਾਂ ਉਹ ਕਹਿੰਦੇ ਸਨ ਕਿ ਇਸ ਸੰਬੰਧੀ ਫੈਸਲਾ ਪਾਰਟੀ ਹਾਈ ਕਮਾਂਡ ਲਏਗੀ, ਗ੍ਰਹਿ ਮੰਤਰੀ ਅਮਿਤ ਸ਼ਾਹ ਔਰ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਲੈਣਗੇ ਔਰ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਹੁਣ ਬੀਜੇਪੀ ਇਕੱਲਿਆਂ ਚੋਣਾਂ ਲੜੇਗੀ। ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਇਸੇ ਸੰਬੰਧੀ ਸਪਸ਼ਟ ਕਰ ਦਿੱਤਾ ਹੈ ਔਰ ਉਹਨਾਂ ਨੇ ਇਹ ਜਾਣਕਾਰੀ ਹੈ ਜਿਹੜੀ ਉਹ ਟਵੀਟ ਕਰਕੇ ਵੀ ਦਿੱਤੀ ਹੈ। ਦੂਜਾ, ਇਹਦੇ ਵਿੱਚ ਇਹ ਪਹਿਲੀ ਵਾਰੀ ਹੋਏਗਾ ਕਿ ਬੀਜੇਪੀ ਆਪਣੇ ਦਮ ਦੇ ਉੱਤੇ ਔਰ ਆਪਣੇ ਵੋਟ ਬੈਂਕ ਨੂੰ ਕਿੰਨਾ ਕੁ ਇਕੱਠਾ ਕਰ ਸਕੇਗੀ। ਸੁਨੀਲ ਜਾਖੜ ਕਹਿੰਦੇ ਆ ਕਿ ਭਾਜਪਾ ਇਕੱਲਿਆਂ ਲੋਕ ਸਭਾ ਚੋਣਾਂ ਲੜਨ ਜਾ ਰਹੀ ਹੈ ਤੇ ਪਿਛਲੇ ਦਿਨ ਉਹਨਾਂ ਨੇ ਆਖਿਆ ਸੀਗਾ ਕਿ ਸਾਡੇ ਕੋਲੇ 200 ਤੋਂ ਵੱਧ ਅਰਜ਼ੀਆਂ ਆ ਚੁੱਕੀਆਂ ਨੇ ਤੇ ਹੁਣ ਉਹਨਾਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਜੋ ਭਾਜਪਾ ਨੇ ਕੰਮ ਕੀਤਾ ਹੈ, ਉਸ ਕੰਮ ਦੇ ਮੱਦੇਨਜ਼ਰ ਅਸੀਂ ਵੋਟਾਂ ਮੰਗਾਂਗੇ।
ਸੋ ਇਸ ਤੋਂ ਇਲਾਵਾ ਪਿਛਲੇ 10 ਸਾਲਾਂ ਦੇ ਵਿੱਚ ਉਹਨਾਂ ਦਾ ਜਿਹੜਾ ਇਹ ਕਹਿਣਾ ਹੈ ਕਿ ਕਿਸਾਨਾਂ ਦੀ ਜਿਹੜੀ ਉਪਜ ਦਾ MSP ਜਿਹੜੀ ਹੈ ਉਹ MSP ਦੇ ਉੱਤੇ ਖਰੀਦੀ ਗਈ ਹੈ ਔਰ ਕਿਸਾਨੀ ਮੁੱਦੇ ਨੂੰ ਛੋਹਣ ਦੀ ਗੱਲ ਕੀਤੀ ਹੈ। ਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਜੋ ਫੰਡ ਦਿੱਤੇ ਗਏ ਕੇਂਦਰ ਸਰਕਾਰ ਵੱਲੋਂ, ਉਹਨਾਂ ਫੰਡਾਂ ਦੇ ਮੱਦੇਨਜ਼ਰ ਅਸੀਂ ਆਪਣੀ ਜਿਹੜੀ ਕਾਰਗੁਜ਼ਾਰੀ ਦੇ ਮੱਦੇਨਜ਼ਰ ਇਸ ਗੱਲ ਦਾ ਜਿਹੜਾ ਪ੍ਰਚਾਰ ਪ੍ਰਸਾਰ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਅਕਾਲੀ ਦਲ ਤੇ BJP ਜਦੋਂ ਵੱਖਰੇ ਵੱਖਰੇ ਚੋਣ ਲੜਨਗੇ ਤਾਂ ਉਸ ਸਮੇਂ BJP ਨੂੰ ਕਿੰਨੀਆਂ ਕੁ ਵੋਟਾਂ ਪੈਂਦੀਆਂ ਨੇ। BJP ਨੂੰ ਬਹੁਤ ਜ਼ੋਰ ਅਜਮਾਈ ਕਰਨੀ ਪਏਗੀ। ਪੰਜਾਬ ਦੇ ਵਿੱਚ ਇਕੱਲਿਆਂ ਚੋਣਾਂ ਲੜਨ ਦਾ ਫੈਸਲਾ ਜਿਹੜਾ ਕੀਤਾ ਗਿਆ 13 ਲੋਕ ਸਭਾ ਸੀਟਾਂ ਦੇ ਉੱਤੇ, ਔਰ ਪੰਜਾਬ ਦੇ ਭਵਿੱਖ, ਜਵਾਨੀ, ਕਿਸਾਨੀ, ਵਪਾਰੀ, ਪਛੜੇ ਵਰਗ ਦੀ ਬਿਹਤਰੀ ਲਈ BJP ਇਹ ਚਾਹੁੰਦੀ ਹੈ ਕਿ 10 ਸਾਲਾਂ ਦੇ ਵਿੱਚ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਅਸੀਂ ਚੁੱਕਿਆ ਔਰ ਕਰਤਾਰਪੁਰ ਕੋਰੀਡੋਰ ਦੀ ਮੰਗ ਪ੍ਰਧਾਨ ਮੰਤਰੀ ਨੇ ਪੂਰੀ ਕੀਤੀ। ਔਰ ਅਕਾਲੀ ਦਲ ਤੇ BJP ਦੇ ਵਿੱਚ ਦੁਬਾਰਾ ਗੱਠਜੋੜ ਦੀ ਜਦੋਂ ਚਰਚਾ ਹੋ ਰਹੀ ਸੀ ਤਾਂ ਭਾਜਪਾ ਦੇ ਸੀਨੀਅਰ ਨੇਤਾ ਇਸ ਦੇ ਪੱਖ ਵਿੱਚ ਸਨ ਤੇ ਹੁਣ ਗੱਲਬਾਤ ਜਿਹੜੀ ਨਹੀਂ ਬਣ ਸਕੀ। ਗੱਲਬਾਤ ਟੁੱਟਣ ਦੀ ਵਜ੍ਹਾ ਅਕਾਲੀ ਦਲ ਵੱਲੋਂ BJP ਦੇ ਗੱਠਜੋੜ ਦੇ ਨਾਲ ਪਹਿਲੀ ਗੱਲ ਤਾਂ ਕਿਸਾਨੀ ਅੰਦੋਲਨ, ਦੂਜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ, ਤੀਜਾ NSA ਲਾਇਆ ਗਿਆ ਜਿਹੜਾ ਉਹਨੂੰ ਹਟਾਉਣ ਦੀ ਗੱਲ ਤੇ ਡਿਬਰੂਗੜ੍ਹ ਭੇਜੇ ਗਏ ਜਿਹੜੇ ਬੰਦੀ ਸਨ ਔਰ ਉਹਨਾਂ ਨੂੰ ਵਾਪਸ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਉਣ ਦੀ ਗੱਲ ਇਹ ਵੀ ਸੀ। ਇਹ ਸਾਰੇ ਮੁੱਦਿਆਂ ਦੇ ਉੱਤੋਂ BJP ਨੇ ਆਪਣਾ ਕੋਈ ਜਿਹੜਾ ਪੱਲਾ ਨਹੀਂ ਫੜਾਇਆ ਔਰ BJP ਨੂੰ ਇਹ ਪਤਾ ਹੈ ਕਿ ਅਕਾਲੀ ਦਲ ਦੀ ਜਿਹੜੀ ਕਿਸਾਨੀ ਹੈ ਔਰ ਪੰਥਕ ਵੋਟ ਹੈ, ਔਰ ਇਸ ਕਰਕੇ ਅਕਾਲੀ ਦਲ ਨੇ ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਇਕੱਲਿਆਂ ਚੋਣਾਂ ਲੜਾਂਗੇ। ਤਾਂ ਇਹ ਮੁੱਦੇ ਜਿਹੜੇ ਨੇ ਇਹ BJP ਨੂੰ ਇਹ ਮੁੱਦੇ ਰਾਸ ਨਹੀਂ ਆਏ। ਸੋ ਹਾਲਾਂਕਿ ਅਕਾਲੀ ਦਲ ਦਾ ਇਹਦੇ 'ਚ ਕੋਈ ਵੱਡਾ ਨੁਕਸਾਨ ਨਹੀਂਗਾ। ਪੰਜਾਬ ਦੇ ਵਿੱਚ ਅਕਾਲੀ ਦਲ ਤੇ BJP ਦੇ ਗੱਠਜੋੜ ਦੀਆਂ ਜਿਹੜੀਆਂ ਅਟਕਲਾਂ ਚੱਲ ਰਹੀਆਂ ਸਨ ਉਹ ਹੁਣ ਬਿਲਕੁਲ ਇੱਕ ਪਾਸੜ ਹੋ ਗਈਆਂ ਨੇ, ਯਾਨੀ ਖਤਮ ਹੋ ਚੁੱਕੀਆਂ। ਦੂਜਾ, 2020 ਦੇ ਵਿੱਚ ਤਿੰਨ ਖੇਤੀ ਕਾਨੂੰਨ ਤੋਂ ਬਾਅਦ ਅਕਾਲੀ ਦਲ ਨੇ BJP ਨਾਲੋਂ ਪਾਸਾ ਕਰ ਲਿਆ ਸੀਗਾ। ਸੋ ਉਹ ਮੁੱਦੇ ਵੀ ਉਵੇਂ ਖੜ੍ਹੇ ਨੇ। ਹਾਲਾਂਕਿ BJP ਦਾ ਵਿਰੋਧ ਕਰਨ ਵਾਲੀਆਂ ਪਾਰਟੀਆਂ ਜਿਹਦੇ 'ਚ SKM ਹੈ, ਸੰਯੁਕਤ ਕਿਸਾਨ ਮੋਰਚਾ, ਉਹ ਬਹੁਤ ਵੱਡਾ ਵਿਰੋਧ ਕਰ ਰਹੇ ਨੇ। 2020 ਦੇ ਵਿੱਚ ਕਿਸਾਨੀ ਅੰਦੋਲਨ ਤੋਂ ਬਾਅਦ ਅਲੱਗ ਹੁੰਦਾ ਹੈ ਅਕਾਲੀ ਦਲ ਤੇ 1996 ਦੇ ਵਿੱਚ ਅਕਾਲੀ ਦਲ ਨੇ ਮੋਗਾ ਦੇ ਵਿੱਚ ਇੱਕ ਵੱਡੀ ਰੈਲੀ ਦੌਰਾਨ ਇਹ ਗੱਲ ਕਹੀ ਸੀ ਕਿ ਅਕਾਲੀ ਦਲ ਤੇ BJP ਦਾ ਬਹੁਤ ਪੁਰਾਣਾ ਰਿਸ਼ਤਾ ਹੈ। ਤਾਂ ਉਸ ਤੋਂ ਬਾਅਦ 1997 ਦੇ ਵਿੱਚ ਪਹਿਲੀ ਵਾਰ ਜਦੋਂ ਚੋਣਾਂ ਲੜੀਆਂ ਤਾਂ ਹੁਣ ਇਸੇ ਗੱਲ ਦੇ ਉੱਤੇ ਇਹ ਜ਼ੋਰ ਦਿੱਤਾ ਜਾ ਰਿਹਾ ਹੈ ਕਿ 1984 ਦੇ ਕਤਲੇਆਮ ਤੋਂ ਬਾਅਦ ਦੇਸ਼ ਦੇ ਵਿੱਚ ਪੈਦਾ ਹੋਏ ਮਾਹੌਲ ਦੇ ਕਰਕੇ ਦੋਨੇ ਪਾਰਟੀਆਂ ਇਕੱਠੀਆਂ ਹੋਈਆਂ ਸੀ। 2014 ਤੋਂ ਬਾਅਦ ਇਹ ਦੇਖਣਾ ਹੋਏਗਾ ਕਿ ਲੋਕ ਸਭਾ ਚੋਣਾਂ ਦਾ ਜਦੋਂ ਹੁਣ ਐਲਾਨ ਹੋ ਜਾ ਰਿਹਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਤੇ BJP ਵੱਖੋ ਵੱਖਰੀਆਂ ਚੋਣਾਂ ਕਿਵੇਂ ਲੜੇਗਾ। ਸੋ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਮੁੱਖ ਰੂਪ ਦੇ ਵਿੱਚ ਚਾਰ ਪਾਰਟੀਆਂ ਦਾ ਸਿੱਧਾ ਮੁਕਾਬਲਾ ਹੈ: ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਭਾਜਪਾ। 2019 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਸੀ, ਜਦਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਲਿਆਂ ਚੋਣ ਮੈਦਾਨ ਵਿੱਚ ਉਤਰੀ ਸੀ। ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਕਾਂਗਰਸ 8 ਸੀਟਾਂ ਜਿੱਤ ਕੇ ਸਭ ਤੋਂ ਵੱਡੀ ਪਾਰਟੀ ਬਣੀ, 40% ਵੋਟਾਂ ਮਿਲੀਆਂ। ਅਕਾਲੀ ਦਲ ਭਾਜਪਾ ਗੱਠਜੋੜ ਨੂੰ 4 ਸੀਟਾਂ ਮਿਲੀਆਂ, 37% ਵੋਟ ਮਿਲੇ। ਆਮ ਆਦਮੀ ਪਾਰਟੀ ਨੂੰ 1 ਸੀਟ ਮਿਲੀ, ਪਾਰਟੀ ਨੂੰ 7% ਜਿਹੜਾ ਵੋਟ ਬੈਂਕ ਮਿਲਿਆ। ਪੀਡੀਏ ਦੇ ਬੈਨਰ ਹੇਠਾਂ 6 ਪਾਰਟੀਆਂ ਨੂੰ 10% ਵੋਟਾਂ ਮਿਲੀਆਂ ਸੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ 0.4% ਤੇ ਬਾਕੀਆਂ ਨੂੰ 1.12% ਜਿਹੜੀਆਂ ਇਹ ਵੋਟਾਂ ਮਿਲੀਆਂ ਸੀ। ਸੋ ਹੁਣ ਸੱਤਾਧਾਰੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪਹਿਲਾਂ ਹੀ ਇਕੱਲਿਆਂ ਚੋਣਾਂ ਲੜ ਰਹੀ ਹੈ। ਇਸੇ ਬਾਬਤ ਉਮੀਦਵਾਰਾਂ ਦੀ ਸੂਚੀ ਜਿਹੜੀ ਹੈ 8 ਉਮੀਦਵਾਰਾਂ ਦੇ ਨਾਮ ਜਾਰੀ ਕੀਤੇ ਨੇ, 5 ਮੰਤਰੀਆਂ ਦੇ ਨਾਮ ਜਾਰੀ ਕੀਤੇ ਨੇ ਔਰ ਕਾਂਗਰਸ ਦੀ ਰਣਨੀਤੀ ਹੈ ਕਿ ਖੁਦ ਨੂੰ ਆਪਣੇ ਆਪ ਨੂੰ ਇੱਕ ਵਿਰੋਧੀ ਧਿਰ ਦੇ ਵਜੋਂ ਪੇਸ਼ ਕਰਨ ਦੇ ਲਈ ਕਾਂਗਰਸ ਮੰਨ ਰਹੀ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਹੈ ਤਾਂ ਉਹਦਾ ਸਾਡੇ ਨਾਲ ਮੁਕਾਬਲਾ ਰਹੇਗਾ। ਹੁਣ ਜਦੋਂ ਗੱਠਜੋੜ ਨੂੰ ਲੈ ਕੇ ਤਸਵੀਰ ਸਾਫ਼ ਹੋ ਗਈ ਹੈ ਤਾਂ ਇਹਦੇ ਵਿੱਚ ਹੁਣ ਕਾਂਗਰਸ ਤੇ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਨਾਲ ਰਹੇਗਾ, ਇਸ ਤਰ੍ਹਾਂ ਦੇ ਚਰਚੇ ਨੇ। ਹਾਲਾਂਕਿ ਹਾਲਾਤ ਉਦੋਂ ਕੀ ਬਣਦੇ ਨੇ ਇਹ ਸਮੇਂ ਤੇ ਮੁਨੱਸਰ ਕਰੇਗਾ। ਅਜਿਹਾ ਮੰਨਿਆ ਜਾ ਰਿਹਾ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲਬਾਤ ਤੋਂ ਬਾਅਦ ਇਹ ਗੱਲਬਾਤ ਚੱਲ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਜਿਹੜੇ ਆਪਣੇ ਮੁੱਦੇ ਰੱਖੇ ਸਨ, ਬੰਦੀ ਸਿੰਘਾਂ ਦਾ ਮਾਮਲਾ, NSA ਹਟਾਉਣ ਦਾ ਮਾਮਲਾ, MSP ਦਾ ਮਾਮਲਾ, ਬਾਰਡਰ ਖੋਲ੍ਹਣ ਦਾ ਮਾਮਲਾ, ਸੋ ਇਹ ਪੰਥਕ ਮੁੱਦੇ, ਇਹਦੇ ਕਰਕੇ ਬੀਜੇਪੀ ਨੂੰ ਇਹ ਰਾਸ ਨਹੀਂ ਆਈ ਗੱਲ। ਸੋ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਸ਼ਾਇਦ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋ ਜਾਵੇ, ਪਰ ਇਹ ਹੁਣ ਸਮਝੌਤਾ ਨਹੀਂ ਹੋਏਗਾ। ਹੁਣ ਚਾਰਾਂ ਪਾਰਟੀਆਂ ਨੂੰ ਆਪਣੇ ਦਮ ਦੇ ਉੱਤੇ, ਆਪਣੇ ਵੋਟ ਬੈਂਕ ਦੇ ਉੱਤੇ, ਆਪਣੇ ਮੁੱਦਿਆਂ ਦੇ ਉੱਤੇ ਪੂਰੇ ਲੰਗਰ ਲੰਗੋਟੇ ਕੱਸ ਕੇ ਇਲੈਕਸ਼ਨ ਜਿਹੜੇ ਹੈ ਲੜਨ ਦੀ ਤਿਆਰੀ ਕਰਨ ਦੀ ਜਿਹੜੀ ਹੈ ਵਿਉਂਤ ਨਵੇਂ ਸਿਰਿਓਂ ਬਣਾਉਣੀ ਪਏਗੀ। ਸੋ ਪੰਜਾਬ ਭਾਵਨਾਤਮਕ ਤੌਰ ਦੇ ਉੱਤੇ, ਸੈਂਟੀਮੈਂਟਲ ਤੌਰ ਦੇ ਉੱਤੇ ਪੰਜਾਬ ਦੇ ਵੋਟਰ ਹੈ ਜਿਹੜੇ ਉਹ ਅਲੱਗ ਵਿਸ਼ੇ ਨਾਲ ਸੋਚਦੇ ਹੈ ਔਰ ਦੇਸ਼ ਦੀ ਰਾਜਨੀਤੀ ਦੇ ਵਿੱਚ ਜਦੋਂ ਪੂਰੇ ਦੇਸ਼ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਤੇ ਪੰਜਾਬ ਦੇ ਵਿੱਚੋਂ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਨੂੰ ਆਉਂਦੀਆਂ, ਇਹਦੇ ਬਾਰੇ ਦੇ ਵਿੱਚ ਚਾਰ ਜਿਹੜੇ ਵੱਖ-ਵੱਖ ਪਾਰਟੀਆਂ ਨੇ ਉਹ ਅੱਜ ਵੀ ਹਿੱਕ ਥਾਪੜ ਕੇ ਦਾਅਵਾ ਨਹੀਂ ਕਰ ਸਕਦੇ ਕਿ ਉਹਨਾਂ ਕੋਲ ਕਿੰਨਾ ਕੁ ਜਿਹੜਾ ਵੋਟ ਬੈਂਕ ਹੋਏਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਜਦੋਂ ਅਕਾਲੀ ਦਲ ਨੇ ਆਪਣੀ ਰਣਨੀਤੀ ਬਣਾਉਣੀ ਹੈ, ਬੀਜੇਪੀ ਨੇ ਆਪਣੀ ਰਣਨੀਤੀ ਬਣਾਉਣੀ ਹੈ ਔਰ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਆਪਣੀ ਆਪਣੀ ਰਣਨੀਤੀ ਬਣਾਉਣੀ ਹੈ। ਸੋ ਅੱਜ ਦੀ ਇਹ ਤਾਜ਼ਾ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਵੀ ਵੱਖੋ ਵੱਖਰੀਆਂ ਚੋਣਾਂ ਲੜਨਗੀਆਂ। ਪੰਜਾਬ ਵਿੱਚ 4 ਗੁਣਾ ਮੁਕਾਬਲਾ ਹੋਏਗਾ, 4 ਗੁਣਾ ਮੁਕਾਬਲਾ ਹੋਏਗਾ। ਸੋ ਦੇਖਣਾ ਹੋਏਗਾ ਕਿ ਕਿਹੜੇ ਹੈਵੀਵੇਟ ਕੈਂਡੀਡੇਟ ਅਕਾਲੀ ਦਲ ਔਰ ਬੀਜੇਪੀ ਆਪਣੇ ਖੇਮੇ ਵਿੱਚ ਲੈ ਕੇ ਆਉਂਦੇ ਨੇ।